ਲੋ ਜੀ, ਆਪ ਸਾਰਸ ਮੇਲਾ ਦੇਖੀਏ। ਅੱਜ ਸ਼ਾਮ ਦਾ ਟਾਈਮ ਆ, ਹਨੇਰਾ ਹੋ ਗਿਆ, ਕਰੀਬ ਸਾਢੇ ਛੇ ਹੋ ਗਏ ਆ ਤੇ ਉੱਪਰ ਡਰੋਨ ਉੱਡੇ ਫਿਰਦੇ ਆ। ਦੋ ਡਰੋਨ ਉੱਡ ਰਹੇ ਆ। ਹੁਣ ਰੰਗਾ ਰੰਗ ਪ੍ਰੋਗਰਾਮ, ਅੱਗੇ ਰੰਗਾ ਰੰਗ ਪ੍ਰੋਗਰਾਮ ਵੀ ਚੱਲਦਾ। ਲਾਈਟਿੰਗ ਬਹੁਤ ਸੋਹਣੀ ਕੀਤੀ ਹੋਈ ਆ। ਬਹੁਤ ਟਾਈਮ ਬਾਅਦ ਅੱਜ ਮੌਕਾ ਮਿਲਿਆ ਯੂਨੀਵਰਸਿਟੀ ਆਉਣ ਦਾ। ਕਰੀਬ ਕਰੀਬ ਉੱਨੀ ਸੌ ਪਚਾਨਵੇਂ ਛਿਆਨਵੇਂ 'ਚ ਮੈਂ ਇੱਥੇ ਸੈਰ ਕਰਨ ਆਉਂਦਾ ਹੁੰਦਾ ਸੀ। ਉਦੋਂ ਦਾ ਰੰਗ ਢੰਗ ਕੁਛ ਹੋਰ ਸੀਗਾ, ਹੁਣ ਕਾਫੀ ਬਦਲਾਅ ਹੋ ਗਿਆ।
ਇੱਧਰ ਜੀ, ਇੱਧਰ ਰੇਹੜੀ ਲੱਗੀ ਹੈ ਖੋਏ ਵਾਲੀ ਕੁਲਫੀ, ਬਹੁਤ ਵਧੀਆ। ਇੱਕ ਵਾਰੀ ਖਾਓਗੇ, ਬਾਰ ਬਾਰ ਸਾਡੇ ਕੋਲ ਆਓਗੇ। ਤੁਹਾਨੂੰ ਬਹੁਤ ਵਧੀਆ ਖੋਏ ਦੀ ਕੁਲਫੀ।
ਓਏ ਇਕੱਠੇ ਰਹੋ, ਕਦੇ ਗੁੰਮ ਗੁੰਮ ਨਾ ਹੋ ਜਿਓ। ਮੋਬਾਈਲ ਹੈਗਾ ਤੁਹਾਡੇ ਕੋਲੇ? ਸਾਰਿਆਂ ਕੋਲੇ ਮੋਬਾਈਲ ਆਪਦੇ ਸੰਭਾਲ ਕੇ ਰੱਖਿਓ ਤੇ ਜੇ ਇੱਧਰ ਉੱਧਰ ਹੋ ਵੀ ਗਏ ਤਾਂ ਫੋਨ ਤੇ ਗੱਲ ਕਰ ਲਿਓ, ਨਹੀਂ ਤਾਂ ਕਾਰ ਦੇ ਕੋਲੇ ਪਹੁੰਚ ਜਿਓ, ਨਹੀਂ ਤਾਂ ਬਾਕੀ ਫੋਨ ਤੇ ਗੱਲ ਕਰ ਲਾਂਗਾ। ਚੌਂਕ ਹੈਗਾ ਤੇ ਚੌਂਕ ਇਕੱਠੇ ਹੋ ਜਾਓ ਇੱਥੇ, ਜਿੱਦਾਂ ਵੀ ਹੋਇਆ। ਲਓ ਜੀ, ਸਵਾਗਤ ਕਰਦੇ ਆ, ਜੀ ਆਇਆਂ ਨੂੰ ਕਹਿੰਦੇ ਆ ਯੂਨੀਵਰਸਿਟੀ ਵਾਲੇ। ਅਸੀਂ ਤਾਂ ਸਿੱਧਾ ਹੀ ਵੜਨ ਲੱਗੇ ਜੀ। ਇੱਥੇ ਵੀਹ ਰੁਪਏ ਦੀ ਟਿਕਟ। ਬਹੁਤ ਟਾਈਮ ਬਾਅਦ ਮੇਲਾ ਦੇਖਣ ਦਾ ਮੌਕਾ ਮਿਲਿਆ ਅੱਜ। ਟਿਕਟਾਂ ਇੱਥੇ ਫੜ ਲੈਂਦੇ ਆ। ਕਾਤੇ ਛੋਟੀਆਂ ਤੇ ਖੜਾ ਆ ਭਾਈ।
ਇਹ ਇੱਥੇ ਹੈਗੀ ਹੈ ਜੁਐਲਰੀ। ਜੁਐਲਰੀ ਹੈ ਤਾਂ ਹੈਗੀ ਆ, ਪਰ ਮਹਿੰਗੀ ਬਹੁਤ ਆ। ਦੇਖਣ ਨੂੰ ਇਹ ਐਵੇਂ ਲੱਗਦੀ ਆ। ਲੋ ਜੀ, ਖਰੀਦਾ ਫੋਟੋ ਖਰੀਦਾ ਫਰੋਖਤ ਹੋ ਗਈ। ਇਹ ਪਿਆ ਸਾਰਾ ਸਮਾਨ, ਕਾਫੀ ਸੋਹਣਾ ਫਰਨੀਚਰ ਪਿਆ ਬਈ ਇੱਥੇ। ਮੈਟ, ਆਹ ਚੀਜ਼ ਕੰਮ ਦੀ ਆ ਜਿਹੜੀ ਇੱਥੋਂ ਖਰੀਦਣੀ ਚਾਹੀਦੀ ਹੈ। ਵੈਸੇ ਤਾਂ ਉਹੀ ਚੀਜ਼ ਕੰਮ ਦੀ ਹੈ ਜਿਨ੍ਹਾਂ ਤੋਂ ਅਸੀਂ ਭੱਜਦੇ ਹਾਂ ਪੜ੍ਹਨ ਤੋਂ। ਇੱਥੇ ਤਾਂ ਰੌਣਕ ਮੇਲਾ। ਖਰੀਦੋ ਪੋਟ ਪੋਟ ਫਲਾਵਰ ਪੋਟ। ਲਓ ਵੀ, ਥੋੜ੍ਹਾ ਜਿਹਾ ਭੰਗੜਾ ਵੀ ਪਾ ਦਿਓ ਹੁਣ। ਫਰਨੀਚਰ, ਪੰਜਾਬੀ ਜੁੱਤੀਆਂ, ਕੱਪੜੇ, ਆਰਟੀਫਿਸ਼ਲ ਜੁਐਲਰੀ ਦਾ ਪੂਰਾ ਜ਼ੋਰ ਸ਼ੋਰ ਆ ਇੱਥੇ। ਜੁਐਲਰੀ, ਜੁਐਲਰੀ, ਜੁਐਲਰੀ ਸਾਰੀ ਜੁਐਲਰੀ ਦੀ ਹੋਈ ਹੈ। ਹੁਣ ਆ ਗਿਆ ਕਿਤੇ ਪਰਫਿਊਮ ਦੀ ਸਮੈਲ ਤੇ ਕਿਤੇ ਆਉਂਦੀ ਆ ਅਚਾਰ ਦੀ, ਅਚਾਰ ਦੀ ਖੁਸ਼ਬੂ।
ਬਾਈ ਖਰੀਦਣ ਨਾਲੋਂ ਦੇਖਣ ਦਾ ਜ਼ਿਆਦਾ ਕੁਛ ਮਜ਼ਾ ਆ ਰਿਹਾ। ਅੱਜ ਲਾਸਟ ਡੇ ਕਰਕੇ ਕਾਫੀ ਦੁਕਾਨਾਂ ਤਾਂ ਬੰਦ ਹੋ ਗਈਆਂ। ਵਾਪਸੀ ਤੇ ਆ ਰਹੇ ਆ ਬਸ। ਹਾਂ ਹਾਂ, ਕਿਹੜੇ ਨੰਬਰ ਤੇ? ਖਾਣ ਪੀਣ ਦਾ ਪ੍ਰੋਗਰਾਮ ਇੱਧਰਲੀ ਸਾਈਡ। ਉਹਦਾ ਨਾਲ ਵਾਲੇ ਸਾਥੀ ਲੱਭੋ ਆਪਾਂ, ਕਿੱਧਰ ਗੁੰਮ ਗਏ। ਤਾਂ ਕੁਛ ਇਹੀ ਕੁਛ ਆ, ਜਿੰਨੀਆਂ ਕੁਛ ਚੀਜ਼ਾਂ ਖਰੀਦਣੀਆਂ ਚਾਹੋ ਖਰੀਦ ਲਓ, ਅੱਜ ਲਾਸਟ ਡੇ। ਖਾਣ ਪੀਣ ਪ੍ਰੋਗਰਾਮ ਕੈਂਸਲ, ਹੁਣ ਵਾਪਸੀ ਫੇਰ ਮਾਰਕੀਟ ਦੇ ਵਿੱਚ। ਦੇਖ ਲਓ ਵੀ ਦੁਨੀਆ ਦੇ ਰੰਗ ਢੰਗ। ਕਾਰਪਟ ਦੀ ਖਰੀਦਾ ਫਰੋਸ਼ਤ, ਇੰਨੀਆਂ ਆਈਟਮਾਂ ਚੋਂ ਪਸੰਦ ਕਰਨੀ ਵੀ ਔਖੀ ਹੋ ਜਾਂਦੀ ਹੈ। ਉਧਰ ਹੁਣ ਰਣਜੀਤ ਬਾਵਾ ਨੂੰ ਵੀ ਕੈਪਚਰ ਕਰਨਾ ਹੁਣ ਜਾ ਕੇ ਆਪਾਂ। ਅੱਗੇ ਜਾ ਕੇ ਤਾਂ ਰਸ ਘਟ ਜਾਂਦਾ, ਪਰ ਇੱਧਰ ਫਰੰਟ ਤੇ ਕਾਫੀ ਆ। ਫਰੰਟ ਤੇ ਤਾਂ ਬਹੁਤ ਰਸ ਹੋਇਆ ਹੋਇਆ। ਉਹ ਗੇੜਾ ਦੇਣ ਗਈ, ਮੈਨੂੰ ਲੱਗਦਾ ਅੱਗੇ ਨਿਕਲ ਗਏ।
ਸੋ ਸੱਤ ਨਵੰਬਰ ਨੂੰ ਤੁਸੀਂ ਦੇਖਣ ਜ਼ਰੂਰ ਜਾਣਾ। ਟ੍ਰੇਲਰ ਤੁਸੀਂ ਵੇਖ ਹੀ ਲਿਆ ਔਰ ਬਹੁਤ ਅੱਛੀ ਗੱਲ ਹੈ, ਬਹੁਤ।
Thank you so much ਜੀ, thank you, thank you ਜੀ, thank you.
ਮਸ਼ੀਨਾਂ ਗਾਂ ਚੱਕੀ ਫਿਰਦੇ ਆ।
ਦੀ ਸਟੈਂਡ ਅਪ ਕਾਮੇਡੀ ਕਰਦੇ ਨੇ। ਸੋ ਆਓ ਜੀ, ਜ਼ੋਰਦਾਰ ਤਾੜੀ ਦੇ ਨਾਲ welcome ਕਰੀਏ ਜੀ ਫॉर the grand.
ਮੈਂ ਤੁਹਾਡਾ ਆਪਣਾ ਜਗ ਪਰਮਪ੍ਰੀਤ ਸਿੰਘ ਕਾਹਲੋਂ। ਬੜਾ ਲੰਬਾ ਨਾਮ ਮੇਰਾ। ਮੈਨੂੰ ਉਦੋਂ ਲੱਗਾ ਨਾਮ ਮੇਰਾ ਲੰਬਾ ਜਦੋਂ ਮੈਂ ਆਪਣੇ ਬਰਥਡੇ ਵਾਸਤੇ ਉਹ ਗੁਬਾਰੇ ਲੈਣ ਚਲਾ ਗਿਆ ਨਾਮ ਵਾਲੇ, ਬਾਰਾਂ ਸੌ ਰੁਪਏ ਦਾ ਮੇਰਾ ਨਾਮ ਪੈ ਰਿਹਾ ਸੀ। ਫਿਰ ਮੈਂ ਉਹ ਬੰਦੇ ਨੂੰ ਫੋਨ ਮਾਰਿਆ ਜਿਹਨੇ ਮੇਰਾ ਨਾਂ ਰੱਖਿਆ ਸੀ, ਆਪਣੇ ਦਾਦਾ ਜੀ ਨੂੰ। ਮੈਂ ਕਿਹਾ, "ਪਾਪਾ ਜੀ, ਪੇਮੈਂਟ ਕਰੋ।" ਪਾਪਾ ਜੀ ਕਹਿੰਦੇ, "ਤੇਰਾ ਛੋਟਾ ਨਾਮ ਪੰਮ ਨਹੀਂ ਹੈਗਾ?" ਡੇਢ ਸੌ ਰੁਪਏ ਸਾਰਤਾ। ਐਕਚੁਅਲੀ ਮੇਰੇ ਦਾਦਾ ਜੀ ਸਟੰਟਮੈਨ ਨੇ ਫਿਲਮਾਂ 'ਚ ਨਹੀਂ, ਉਹਨਾਂ ਦੇ ਹਾਰਟ 'ਚ ਸਟੰਟ ਪਿਆ ਹੋਇਆ। ਤੁਹਾਡਾ ਹਾਸਾ ਨਿਕਲੀ ਜਾ ਰਿਹਾ। ਯਾਰ, ਮੈਂ ਗੁਰਦਾਸਪੁਰ ਤੋਂ ਆਇਆ, ਕਲਾਨੌਰ ਮੇਰਾ ਪਿੰਡ ਆ, ਤੇ ਸਾਡੇ ਹੜ੍ਹ ਆਇਆ ਹੋਇਆ। ਤੇ ਇੱਥੇ ਲੁਧਿਆਣੇ ਦੇ ਵਿੱਚ ਮੈਂ ਵੇਖਿਆ ਕਿ ਡੀਸੀ ਸਾਹਿਬ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਆਪਾਂ ਵੀਡੀਓ 'ਚ ਦੇਖਿਆ ਵੀ ਮੈਂ ਡੀਸੀ ਸਾਹਿਬ ਨੂੰ ਸਲੂਟ ਕਰਦਾ ਵੀ ਹਿਮਾਂਸ਼ੂ ਜੈਨ ਜੀ ਨੇ, ਜਿਹਨੇ ਇੰਨਾ ਇੰਨਾ ਟਾਈਮ ਲਾਇਆ, ਛੇ ਛੇ ਘੰਟੇ ਉੱਥੇ ਹੜ੍ਹ ਆਇਆ ਹੋਇਆ ਸੀ, ਉਹਦੇ ਵਿੱਚ ਬੰਨ ਬੰਨਣ 'ਚ ਲੱਗੇ ਹੋਏ। ਸਾਡੇ ਵੱਲ ਸਾਰੇ ਇਨਫਲੂਐਂਸਰ ਕੁੜੀਆਂ ਚਲਾ ਗਈਆਂ। ਹੁਣ ਆਪਾਂ ਬੰਨ ਬੰਨਣ ਗਏ ਤੇ ਸਾਡਾ ਧਿਆਨ ਉਹਨਾਂ ਵੱਲ ਹੈ, ਸਾਡਾ ਉਹਨਾਂ ਵੱਲ ਵੇਖ ਕੇ ਸਬਰਾਂ ਦਾ ਬੰਨ ਟੁੱਟੀ ਜਾਵੇ। ਪਾਣੀ ਨੇ ਤੇ ਆਉਣਾ ਹੀ ਆਉਣਾ ਸੀ, ਪਾਣੀ ਬਹੁਤ ਜ਼ਿਆਦਾ ਆਇਆ। ਤੁਸੀਂ ਇੱਕ ਵਾਰ ਆਪਣੇ ਲਈ ਤਾੜੀਆਂ ਮਾਰਿਓ ਕਿ ਤੁਸੀਂ ਬਹੁਤ ਜ਼ਿਆਦਾ ਸੇਵਾ ਕੀਤੀ ਆ। ਸਾਰੇ ਇੰਡੀਆ ਨੇ ਸੇਵਾ ਵਿੱਚ ਕਿ ਓਡੋਮਾਸ ਦੀ ਝੱਗ ਨਹੀਂ ਹੁੰਦੀ। ਫੇਰ ਇੱਕ ਸ਼ੀਸ਼ੀ ਦੇ ਕੇ ਮੈਨੂੰ ਵਾਪਸ ਕਹਿੰਦਾ, ਕਹਿੰਦਾ ਪੁੱਤਰ ਇਹਦੇ ਨਾਲ ਦੀਆਂ ਸ਼ੀਸ਼ੀਆਂ ਮੈਨੂੰ ਦੇ ਦਿਓ, ਇਹਦੇ ਨਾਲ ਸਿਰ ਬੜਾ ਵਧੀਆ ਸਾਫ਼ ਹੁੰਦਾ। ਜਨਤਾ ਵੀ ਵਾਸ਼ ਨਾਲ ਸਿਰ ਨਹਾਈ ਜਾਣ ਡਈ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਪੀਐਚ ਲੈਵਲ ਸੈੱਟ ਕਰਨ ਵਾਸਤੇ ਹੁੰਦਾ। ਹੋਰ ਜੇ ਤੁਸੀਂ ਸੇਵਾ ਕਰਨੀ ਆ, ਐਨਜੀਓ ਦੇ ਥਰੂ ਜਾਓ, ਸਰਕਾਰ ਦੇ ਥਰੂ ਜਾਓ, ਵੀ ਪਤਾ ਲੱਗੇ ਕਿਹਦੇ ਘਰ ਸੇਵਾ ਜਾ ਰਹੀ ਹੈ। ਹੋਰ ਲੋਕ ਮੈਂ ਕਿਹਾ ਇਹ ਕਿਹੜੀ ਵੱਡੀ ਗੱਲ ਹੈ, ਮੈਂ ਕਰ ਦੇਣਾ ਗੁੱਤ। ਮੈਂ ਉਹਦੇ ਗੁੱਤ ਕੀਤੀ ਆ, ਉਹਨੇ ਮੈਨੂੰ ਉੱਥੇ ਕੁੱਟਿਆ ਵਾ। ਕਹਿੰਦੀ ਤੈਨੂੰ ਕਿੱਦਾਂ ਗੁੱਤ ਕਰਨੀ ਆਉਂਦੀ ਆ? ਗੁੱਤ ਵਿੱਚ ਗੁੰਦਣਾ ਹਾਣ ਬਣ ਕੇ ਤੇ ਪਰਾਂਦਾ ਬਾਬਾ ਜੀ ਨੇ ਗਾਇਆ। ਇਹਦਾ ਮਤਲਬ ਇਹਦਾ ਮਤਲਬ ਸਮਝੋ ਗਾਣੇ ਦਾ ਕਿ ਤੈਨੂੰ ਗੁੱਤ ਵਿੱਚ ਗੁੰਦਣਾ ਹਾਣ ਦਿਆ, ਮਤਲਬ ਤੈਨੂੰ ਰੱਖਣਾ ਮੈਂ।
ਕੁੜੀਆਂ ਨੇ ਦੱਸਣਾ ਪਹਿਲਾਂ, ਪਹਿਲਾਂ ਕਿਹੜਾ ਗਾਣਾ ਸੁਣਨਾ? ਕਿੱਥੇ ਜਾਂਦੀ ਤੇ ਲਗਾਓ ਵੀ ਕਿਹਨੇ ਸੁਣਨਾ? ਬਹੁਤ ਖੂਬ, ਬਹੁਤ ਖੂਬ। ਸਾਰੇ ਗਾਣੇ ਕਮਾਲ ਦੇ, ਆਪਣੇ ਆਪ ਹਿੱਟ ਗਾਣੇ, ਸਾਰੇ ਗਾਣੇ ਸੁਪਰ ਡੁਪਰ ਹਿੱਟ ਨੇ। ਕਿਉਂਕਿ ਨਾ ਬਹੁਤ ਘੱਟ ਆਰਟਿਸਟ ਇਹੋ ਜਿਹੇ ਹੁੰਦੇ ਨੇ, ਜੇ ਆਪਾਂ ਗੱਲ ਕਰੀਏ ਪੰਜਾਬੀ ਆਰਟਿਸਟ ਦੀ ਜਾਂ ਵੈਸੇ ਇੰਡੀਆ 'ਚ ਜਿੰਨੇ ਵੀ ਆਰਟਿਸਟ, ਜਿਨ੍ਹਾਂ ਨੂੰ ਪੀੜ੍ਹੀਆਂ ਪਸੰਦ ਕਰਦੀਆਂ ਹੋਣਗੀਆਂ। ਮੁੰਡਿਆਂ ਵੱਲੋਂ ਵੀ, ਮੁੰਡੇ ਵੱਲੋਂ ਕੁੜੀ ਇੱਕ ਗਾਣਾ ਬਹੁਤ ਘੈਂਟ ਹੈ। ਮੁੰਡਾ ਕੁੜੀ ਨੂੰ ਕਹਿੰਦਾ, ਛੇਤੀ ਛੇਤੀ ਵੰਡ ਲੈ ਬਦਾਮ।
ਖੁਦ ਬਣਾਵਾਂਗਾ। ਸ਼ਾਇਰਾਂ ਦਾ ਸ਼ਹਿਰ, ਸ਼ਿਵ ਦਾ ਸ਼ਹਿਰ ਬਟਾਲਾ, ਇਬਾਦਤ ਵਾਲੀਆਂ ਮਾਵਾਂ ਦਾ ਸ਼ਹਿਰ। ਇਸ ਸ਼ਹਿਰ ਦੇ ਲਾਗੇ ਇੱਕ ਨਿੱਕਾ ਜਿਹਾ ਪਿੰਡ ਵਡਾਲਾ ਗ੍ਰੰਥੀਆਂ। ਉੱਥੇ ਕੱਚੀਆਂ ਕੰਧਾਂ, ਟਿਪ ਟਿਪ ਕਰਦੀ ਛੱਤ, ਇੱਕ ਬੱਚੇ ਦਾ ਜਨਮ। ਅੱਖ ਖੋਲਦਾ ਏ ਤਾਂ ਨੀਲਾ ਅਸਮਾਨ ਨਜ਼ਰ ਆਉਂਦਾ ਹੈ। ਬਸ ਉਹ ਪਹਿਲੀ ਤੱਕਣੀ ਨਾਲ ਅਸਮਾਨ ਨੂੰ ਆਪਣਾ ਘਰ ਬਣਾ ਲੈਂਦਾ ਹੈ। ਘਰ ਦੇ ਹਾਲਾਤ ਉਸ ਨੂੰ ਮਿੱਟੀ ਨਾਲ ਮਿੱਟੀ ਹੋਣਾ ਸਿਖਾ ਦਿੰਦੇ ਨੇ, ਪਰ ਚੰਦਰਾ ਮਿੱਟੀ ਨਾਲ ਬਾਹਲਾ ਹੀ ਮੋਹ ਪਾ ਬਹਿੰਦਾ ਹੈ। ਲੋਕ ਕਹਿੰਦੇ ਇਹ ਬਾਵੇ ਦੇ ਨਾਮ ਨਾਲ ਮਸ਼ਹੂਰ ਹੋਵੇਗਾ, ਰਣਜੀਤ ਬਾਵਾ। ਕਹਿਰੇ ਜਿਹੇ ਸਰੀਰ ਦਾ ਮੁੰਡਾ ਜਦੋਂ ਸਟੇਜਾਂ ਤੇ ਗਾਉਂਦਾ ਤੇ ਲੱਗਦਾ ਪੰਜਾਬ ਆਪ ਮੁਹਾਰੇ ਆ ਕੇ ਖੜਾ ਹੋ ਕੇ ਸੁਣ ਰਿਹਾ ਹੋਵੇ। ਗੀਤ ਗਾਉਂਦਾ ਇਉਂ ਲੱਗਦਾ ਜਿਵੇਂ ਆਪਣੇ ਅੰਦਰ ਤੂਫਾਨ ਦੀਆਂ ਰੌਣਕਾਂ ਮੁੜ ਮੁੜ ਕੇ ਤੱਕਦੀਆਂ ਹੋਣ। ਰੱਬ ਕਰੇ ਲੋਕ ਗੀਤ ਜਿੱਡੀ ਉਮਰ ਹੋਵੇ ਰਣਜੀਤ ਬਾਵੇ ਦੀ। ਪੰਜਾਬੀ ਜ਼ੁਬਾਨ, ਪੰਜਾਬੀ ਗਾਇਕੀ ਫਖਰ ਕਰਦੀ ਏ ਕਿ ਰਣਜੀਤ ਬਾਵਾ ਸਾਡਾ ਮੁੰਡਾ ਹੈ। ਮਿੱਟੀ ਤੋਂ ਅਸਮਾਨ ਦਾ ਸਫ਼ਰ ਉਸ ਦੇ ਜਜ਼ਬੇ ਦੀ ਚਮਕ ਦਾ ਨਤੀਜਾ ਹੈ। ਅੱਜ ਵਿਦੇਸ਼ਾਂ ਦੀ ਇਸ ਧਰਤੀ ਤੇ ਪੰਜਾਬ ਗੂੰਜਣ ਲਾ ਦੇਣਾ ਹੈ। ਮਿਰਜ਼ੇ ਰਾਂਝੇ ਸਭ ਨੱਚਣਗੇ। ਤਿਆਰ ਹੋ ਜਾਓ ਫਿਰ ਮੁੱਛਾਂ ਨੂੰ ਤਾਅ ਦੇ ਕੇ। ਤੇ ਕੁੜੀਓ, ਤੁਸੀਂ ਵੀ ਫੁਲਕਾਰੀਆਂ ਤੇ ਪਰਾਂਦੇ ਸਾਂਭ ਲਓ, ਕਿਉਂਕਿ ਰਣਜੀਤ ਬਾਵਾ ਆ ਰਿਹਾ ਹੈ, ਬਾਵਾ ਆ ਰਿਹਾ ਹੈ।
Okay, give it up for folk star ਮਿੱਟੀ ਦਾ ਬਾਵਾ ਰਣਜੀਤ ਬਾਵਾ।
ਬਹੁਤ ਪਿਆਰ।
ਸਾਰਿਆਂ ਨੂੰ ਬਹੁਤ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ, ਤੁਸੀਂ ਜਿੱਥੋਂ ਕਿਤੋਂ ਵੀ ਆਏ ਹੋ, ਤੁਹਾਡਾ ਨਿੱਘਾ ਜੀ ਆਇਆਂ ਨੂੰ। ਤੁਹਾਨੂੰ ਸਾਡੇ ਸਾਰੇ ਇਸ ਪਰਿਵਾ- ਪਰਿਵਾਰ ਵੱਲੋਂ ਹੱਥ ਜੋੜ ਕੇ ਬੇਨਤੀ, ਕਿਉਂਕਿ ਪੰਜਾਬ ਗੁਰੂਆਂ, ਪੀਰਾਂ, ਰਾਂਝਿਆਂ, ਹੀਰਾਂ, ਪੀਰਾਂ, ਫਕੀਰਾਂ, ਸ਼ਹੀਦਾਂ, ਆਸ਼ਕਾਂ, ਕਲਾਕਾਰਾਂ, ਫਨਕਾਰਾਂ, ਸਾਹਿਤਕਾਰਾਂ, ਉਹਨਾਂ ਸਾਰਿਆਂ ਦੀ ਧਰਤੀ ਹੈ। ਉਹਨਾਂ ਸਾਰਿਆਂ ਦੇ ਨਾਮ ਅੱਜ ਦੀ ਇਹ ਸ਼ਾਮ ਆਓ ਰਲ ਕੇ ਸ਼ੁਰੂ ਕਰਦੇ ਹਾਂ। ਮੈਂ ਆਸ ਕਰਦਾ ਜਿੰਨੀ ਦੇਰ ਅਸੀਂ ਗਾਵਾਂਗੇ, ਤੁਸੀਂ ਸਾਨੂੰ ਬਹੁਤ ਪਿਆਰ ਦਿਓਗੇ ਔਰ ਆਪਾਂ ਰਲ ਮਿਲ ਕੇ ਤੁਹਾਨੂੰ ਪੰਜਾਬ ਦੇ ਬਹੁਤ ਸਾਰੇ ਗੀਤ ਸੁਣਾਵਾਂਗੇ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਪੰਜਾਬ ਸਰਕਾਰ ਦਾ, ਤੁਹਾਡਾ ਸਾਰਿਆਂ ਦਾ, ਪੀਏਯੂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਤੁਹਾਡੇ ਸਾਰੇ ਸਾਰਿਆਂ ਦਾ, ਜਿੰਨੇ ਸਟੂਡੈਂਟ, ਜਿੰਨੇ ਬੱਚੇ, ਜਿੰਨੇ ਸਟਾਫ। ਆਏ ਜ਼ਰੂਰ, ਭਾਵੇਂ ਗੁਰੂ ਅੱਗੇ ਮਿੱਟੀ ਦੇ ਕਰੋੜਾਂ ਕੋਹੇ ਨੂਰ, ਇਹ ਨਹੀਂ ਕਿ ਮਹਿੰਗਾ ਜ਼ਿਆਦਾ, ਗੱਲ ਇਹ ਹੈ ਕਿ ਸਾਡਾ ਕੋਈ ਕਿਉਂ ਲੈ ਕੇ ਜਾਵੇ, ਕੋਈ ਕਿਉਂ ਲੈ ਕੇ ਜਾਵੇ। ਵੇ ਐਤਕੀ ਦਲੀਪ ਸਿਆਂ ਵੇ ਤੂੰ ਰਾਜ ਕਰੇ। ਵੇ ਜਦੋਂ ਸਿੱਖ ਰਾਜ ਆਵੇ, ਓ ਹਾਏ। ਨਾਲੇ ਰਾਜ ਦੀਆਂ ਭੁੱਖ ਗੁਰੂ ਬਖਸ਼ੇਗਾ ਜਦੋਂ ਹਵਾ ਬਦਲੂਗੀ ਰੁੱਖ। ਖਾਲੇ ਕੇ ਰਾਹੂ ਦਾ ਬਿਨਾਂ ਰੁਕੇ ਤੋਂ ਲਾਹੌਰ, ਕੋਈ ਅੰਮ੍ਰਿਤਸਰੋਂ ਜਾਵੇ, ਕੋਈ ਅੰਮ੍ਰਿਤਸਰੋਂ ਜਾਵੇ। ਐਤਕੀ ਦਲੀਪ ਸਿਆਂ ਵੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਐਤਕੀ ਦਲੀਪ ਸਿਆਂ ਵੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਜੇ ਆਈ ਉੱਤੇ ਆਉਂਦੇ, ਫਿਰ ਖਾਲਸੇ ਦੀ ਫੌਜ ਕੋਲੋਂ ਜਿੱਤ ਕੇ ਵਿਖਾਉਂਦੇ। ਸਦਾ ਜੈ ਜੈਕਾਰ ਹੋ ਕੇ ਆ ਜੋ ਮਾਨ ਸਿੰਘ ਇੰਗਲੈਂਡ ਜਿੱਤ ਲੈਂਦੇ, ਬਾਬਾ ਹਨੂਮਾਨ ਸਿੰਘ ਜੋ ਸੀ ਗੁਰੂ ਦੇ ਮੁਰੀਦ, ਹੋਏ ਪੰਜਾਬ ਲਈ ਸ਼ਹੀਦ, ਰੋਮ ਰੋਮ ਗੁਣ ਗਾਵੇ, ਸੀਸ ਦੁਨੀਆ ਝੁਕਾਵੇ। ਐਤਕੀ ਦਲੀਪ ਸਿਆਂ ਤੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ। ਆਓ ਐਤਕੀ ਦਲੀਪ ਸਿਆਂ ਤੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ। ਮਹਾਰਾਣੀ ਜਿੰਦਾ ਜੀਵੇ, ਸ਼ੇਰੇ ਪੰਜਾਬ ਜੀਵੇ, ਤੇ ਰਾਣੀ ਜਿਹੜਾ ਵੇਖਦੀ ਸੀ ਉਹ ਨੀ ਨਾ ਦੁਪਾ ਤੇਰੇ ਪਰਿਵਾਰ ਲਈ ਆ ਸਦਾ ਰਹੂ ਸਦਕਾ, ਨਹੀਂ ਛੱਡਣਾ ਪਉਂਦੇ ਹੁਣ ਸਾਰਿਆਂ ਦੇ ਕੇਸ, ਜਿਵੇਂ ਵਾਹਿਗੁਰੂ ਚਾਵੇ, ਜਿਵੇਂ ਵਾਹਿਗੁਰੂ ਚਾਵੇ। ਐਤਕੀ ਦਲੀਪ ਸਿਆਂ ਤੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ। ਓਏ ਐਤਕੀ ਦਲੀਪ ਸਿਆਂ ਤੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ। ਵਾਰੀ ਉਹ ਗੁਰੂ ਨੂੰ ਚੜਾਉਣਾ ਏ ਜ਼ਰੂਰ, ਭਾਵੇਂ ਗੁਰੂ ਅੱਗੇ ਮਿੱਟੀ ਨੇ ਕਰੋੜਾਂ ਕੋਹੇ ਨੂਰ, ਭਾਵੇਂ ਗੁਰੂ ਅੱਗੇ ਮਿੱਟੀ ਨੇ ਕਰੋੜਾਂ ਕੋਹੇ ਨੂਰ। ਇਹ ਨਹੀਂ ਕਿ ਮਹਿੰਗਾ ਜ਼ਿਆਦਾ, ਗੱਲ ਇਹ ਹੈ ਕਿਉਂ ਲੈ ਕੇ ਜਾਵੇ। ਐਤਕੀ ਦਲੀਪ ਸਿਆਂ ਤੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ। ਐਤਕੀ ਦਲੀਪ ਸਿਆਂ ਤੇ ਤੂੰ ਰਾਜ ਕਰੇ, ਜਦੋਂ ਸਿੱਖ ਰਾਜ ਆਵੇ। ਸਿੱਖ ਰਾਜ ਆਵੇ, ਓ ਜਦੋਂ ਸਿੱਖ ਰਾਜ ਆਵੇ, ਹਾਏ ਜਦੋਂ ਸਿੱਖ ਰਾਜ ਆਵੇ। ਓ ਸ਼ੇਰ ਦਾ ਜੇ ਛੱਡੀਏ ਵਿੱਚ ਭੇਡਾਂ, ਤੇ ਭੇਡਾਂ ਵਿੱਚ ਫਿਰਦੇ ਵਾਂਗ ਲੇਲਿਆਂ ਦੇ।
ਕਿਉਂਕਿ ਹੌਲੀ ਹੌਲੀ ਰੇਤ ਦੀ ਮੁੱਠੀ ਵਾਂਗ ਸਾਰੇ ਚਲੇ ਸਾਹਮਣੇ ਚਲੇ ਜਿਹੜੇ।
ਬਾਹਰ ਲਾਈਟਿੰਗ, ਮੇਲਾ ਤਾਂ ਬਾਹਰ ਵੀ ਬੜਾ ਜ਼ਬਰਦਸਤ ਲੱਗਿਆ ਹੈ। ਮੇਲੇ ਦਾ ਆਖਰੀ ਝਾਕਾ।
ਸਾਡੀ ਫ੍ਰੀ ਦੀ ਚੀਜ਼ ਔਰ ਫ੍ਰੀ ਦੀਆਂ ਚੀਜ਼ਾਂ ਦੁਨੀਆ ਦੇ।
ਯੂਨੀਵਰਸਿਟੀ ਤੋਂ ਬਾਹਰ ਨਿਕਲਣ ਦਾ ਝਾਕਾ ਦੇਖੋ ਨਾ। ਮੇਲਾ ਦੇਖ ਕੇ ਬਚਪਨ ਦੀਆਂ ਯਾਦਾਂ ਯਾਦ ਆ ਗਈਆਂ। ਬੜਾ ਚਾਅ ਹੁੰਦਾ ਸੀ ਬਚਪਨ ਦੇ ਵਿੱਚ ਮੇਲੇ ਦੇਖਣ ਦਾ।